ਲਓ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੁਸੀਂ ਕਈ ਬੂਹੇ ਲਾਉਂਦੇ ਜੇ, ਜਿਵੇਂ ਅਲਮੂਨੀਅਮ ਦੇ, ਲੋਹੇ ਦੇ। ਅੱਜ ਤੁਹਾਨੂੰ ਸਮੁੰਦਰੀ ਜਹਾਜ਼ਾਂ ਵਾਲੇ ਬੂਹੇ ਵਿਖਾਨੇ ਆਂ। ਆਹ ਵੀਰ ਨੇ ਲਵਾਏ ਨੇ ਸਪੈਸ਼ਲੀ। ਆਹ ਵੇਖੋ, ਪੂਰੇ ਫਲੈਕਸੀਬਲ ਨੇ। ਤੇ ਮਜ਼ਬੂਤੀ ਵੀ ਇਹਨਾਂ ਦੀ ਪੂਰੀ। ਲਾ ਦੋ ਬਸ, ਇੰਜ ਹੀ ਕਰਨਾ ਲੌਕ। ਬਹੁਤ ਹੀ ਵਧੀਆ ਚੀਜ਼ ਹੈ, ਨਾ ਛੇਤੀ ਖਰਾਬ ਹੋਣ, ਨਾ ਜੰਗਾਲ ਲੱਗੇ। ਆਹ ਮੋਟਾਈ ਵੇਖੋ, ਡਬਲ ਹੈ ਮੋਟਾਈ। ਪੂਰੀ ਮਜ਼ਬੂਤੀ ਹੈ। ਆਹ ਇਹਨਾਂ ਦੇ ਲੌਕ ਨੇ ਤੇ ਲੱਗਾ ਵੀ ਸੋਹਣਾ ਲੱਗਦਾ ਇਹਨਾਂ ਦੇ ਬੂਹਾ। ਇੱਕ ਆਹ ਲੱਗਾ, ਇੱਕ ਇੱਧਰ ਲੱਗਾ ਹੋਇਆ। ਠੀਕ ਹੈ, ਵਧੀਆ ਚੀਜ਼ ਹੈ।